ਬੱਚਿਆਂ ਦੀਆਂ ਉਂਗਲਾਂ ਫੜ ਕੇ ਗੁਰੂ ਘਰ ਦੇ ਵਿੱਚ ਨਾਲ ਲੈ ਕੇ ਆਉਂਦੇ ਨੇ, ਕਿਉਂਕਿ ਭਾਈ ਹੁਣ ਪਹਿਲਾਂ ਵਾਲੇ ਦਾਦਾ ਦਾਦੀ ਨਹੀਂ ਰਹੇ, ਨਾ ਪਹਿਲਾਂ ਵਾਲੇ ਬੱਚੇ ਰਹੇ। ਕਿਉਂਕਿ ਪਹਿਲਾਂ ਦਾ ਸਮਾਂ ਸੀ ਜਿਹੜਾ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਬੱਚੇ ਦਾਦਾ ਦਾਦੀ ਦੇ ਨਾਲ ਪਿਆਰ ਕਰਦੇ, ਪੈਂਦੇ ਸੌਂਦੇ, ਫਿਰ ਦਾਦਾ ਦਾਦੀ ਵੀ ਬੱਚਿਆਂ ਨੂੰ ਗੁਰਮਤਿ ਦੀਆਂ ਕਹਾਣੀਆਂ, ਸਾਖੀਆਂ ਉਹ ਸੁਣਾਉਂਦੇ। ਤੇ ਅੱਜ ਦੇ ਬੱਚੇ ਸਾਡੇ ਕਿਹਦੇ ਨਾਲ ਜੁੜੇ? ਮੋਬਾਈਲਾਂ ਦੇ ਨਾਲ। ਸਾਡੇ ਬੱਚਿਆਂ ਨੂੰ ਅੱਜ ਦੀਆਂ ਗੰਦੀਆਂ ਸਰਕਾਰਾਂ, ਗੰਦੀਆਂ ਰਾਜਨੀਤੀਆਂ ਨੇ ਮੋਬਾਈਲਾਂ ਦੇ ਨਾਲ ਜੋੜ ਕੇ ਇਹਨਾਂ ਦਾ ਬੇੜਾ ਗਰਕ ਕਰਤਾ। ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਕੀ ਕੁਝ ਨਹੀਂ ਆ ਰਿਹਾ, ਜਿਹੜਾ ਸਾਨੂੰ ਆਪਣੇ ਆਪ ਨੂੰ ਦੇਖਣਾ ਚੰਗਾ ਨਹੀਂ ਲੱਗਦਾ। ਸਾਡੇ ਬੱਚਿਆਂ ਤੇ ਕੀ ਅਸਰ ਪੈਂਦਾ ਹੋਵੇਗਾ? ਤੇ ਸਾਡਾ ਫਰਜ਼ ਬਣਦਾ ਭਾਈ ਅਸੀਂ ਬੱਚਿਆਂ ਨੂੰ ਗੁਰਮਤਿ ਦੀ ਗੱਲ ਕਰੀਏ, ਗੁਰ ਇਤਿਹਾਸ ਪ੍ਰਤੀ ਜਾਣਕਾਰੀ ਦਈਏ, ਤਾਂ ਜੋ ਇਹ ਜਿਹੜਾ ਸਿੱਖੀ ਦਾ ਬੂਟਾ ਨਾ, ਇਹਦੇ ਅੱਜ ਪੱਤੇ ਟੁੱਟਦੇ ਜਾ ਰਹੇ ਨੇ। ਇਹ ਸਿੱਖੀ ਦੇ ਬੂਟੇ ਨੂੰ ਐਸੀ ਸਿਉਂਕ ਲੱਗਦੀ ਜਾ ਰਹੀ ਹੈ, ਕਿਉਂਕਿ ਸਰਕਾਰਾਂ ਦਾ ਬੜਾ ਜ਼ੋਰ ਲੱਗਿਆ ਹੋਇਆ ਇਹਨੂੰ ਖਤਮ ਕਰਨ ਦੇ ਲਈ। ਪਰ ਗੁਰੂ ਦੇ ਪਿਆਰਿਓ, ਸਿੱਖੀ ਕਤਲ ਕਰਿਆ ਸਿੱਖੀ ਮੁੱਕਦੀ ਨਹੀਂ। ਇਹਨੂੰ ਪਾਣ ਸ਼ਹੀਦੀ ਚੜ੍ਹੀ ਹੈ। ਪਹਿਲੇ ਚਿੱਤਨਾ ਭੱਠਾਂ ਦੇ ਵਿੱਚ ਬਹਿ ਕੇ ਇਹਨੇ ਕਲਾਮ ਹੀ ਵੱਖਰੀ ਪੜ੍ਹੀ ਹੋਈ ਹੈ। ਮੌਜ ਮਾਣੀਆਂ ਤੇਗਾਂ ਦੀ ਛਾਂ ਹੇਠਾਂ ਵਿੱਚ ਉੱਬਲਦੀਆਂ ਦੇਗਾਂ ਦੇ ਕੜ੍ਹੀ ਹੋਈ ਹੈ। ਤੇ ਭੌੜਿਆ ਮੁੱਕ ਗਏ ਸਿੱਖੀ ਮੁਕਾਉਣ ਵਾਲੇ, ਸਿੱਖ ਕੌਮ ਇਤਿਹਾਸ ਵਿੱਚ ਮੜੀ ਹੋਈ ਹੈ। ਇਹਨੂੰ ਕੋਈ ਮੁਕਾਉਣ ਵਾਲਾ ਨਹੀਂ ਜੰਮਿਆ। ਕਿਉਂਕਿ ਸਾਡੇ ਅੱਜ ਦੀ ਜਿਹੜੀ ਪਨੀਰੀ ਹੈ, ਹਰ ਇੱਕ ਨੂੰ ਪਤਾ ਕਿ ਕੀ ਗਲਤ ਹੈ ਤੇ ਕੀ ਸਹੀ ਹੈ। ਕਿਉਂਕਿ ਪਹਿਲਾਂ ਅਸੀਂ ਚਲੋ ਵੱਡੇ ਲੋਕਾਂ ਦੇ ਮੂੰਹਾਂ ਕੰਨੀ ਵੇਖੀ ਜਾਂਦੇ ਰਹਿੰਦੇ ਵੀ ਸ਼ਾਇਦ ਇਹੀ ਸਾਰਾ ਕੁਝ ਹੈ, ਪਰ ਅੱਜ ਦੀ ਸਾਡੀ ਪਨੀਰੀ, ਜਿੱਥੇ ਤੁਸੀਂ ਵਧੀਆ ਐਜੂਕੇਟਡ, ਵਧੀਆ ਤੁਸੀਂ ਪੜ੍ਹੇ ਲਿਖੇ ਹੋ, ਉਹਦੀ ਬਦੌਲਤ ਤੁਹਾਨੂੰ ਸਿੱਖ ਇਤਿਹਾਸ ਪ੍ਰਤੀ ਵੀ ਸੋਝੀ ਹੈ, ਜਾਣਕਾਰੀ ਹੈ, ਕਿਉਂਕਿ ਤੁਸੀਂ ਨਾਲ ਦੀ ਨਾਲ ਸਵਾਲ ਰੱਖਦੇ ਹੋ। ਬਹੁਤ ਸੋਹਣੀ ਗੱਲ ਹੈ। ਸਾਡੇ ਪੰਜਾਬ ਦੇ ਵਿੱਚ ਸਿੱਖੀ ਦਾ ਬੂਟਾ ਇਸ ਤਰ੍ਹਾਂ ਦਾ ਹੀ ਹੋਣਾ ਚਾਹੀਦਾ। ਅੱਜ ਜਿਹੜੇ ਮਕਸਦ ਦੇ ਲਈ, ਜਿਹੜੇ ਸਮਾਗਮ ਦੇ ਲਈ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ, ਕੁਝ ਦਿਨ ਪਹਿਲਾਂ ਬਾਬਾ ਜੀ ਨੂੰ ਸੱਦਾ ਪੱਤਰ।